ਸਾਖੀ ਗੁਰੂ ਗੋਬਿੰਦ ਸਿੰਘ ਜੀ ਭਾਲੂ ਨੂੰ ਮੁਕਤੀ ਪ੍ਰਦਾਨ। ਇਨਸਾਨ ਨੂੰ ਸੇਵਾ ਕਰਦਾ ਸਮਾਂ ਵੀ ਸ਼ਾਂਤ ਭਾਵ ਅਤੇ ਪ੍ਰੇਮ ਭਾਵ ਵੱਲੋਂ ਸੇਵਾ ਕਰਨੀ ਚਾਹੀਦੀ ਹੈ। ਸੇਵਾ ਕਰਦੇ ਸਮੇਂ ਕਿਸੇ ਨੂੰ ਅਪਸ਼ਬਦ ਵੀ ਨਹੀਂ ਬੋਲਣਾ ਚਾਹੀਦਾ, ਵਰਨਾ ਸੇਵਾ ਪਰਿਫੁੱਲਤ ਨਹੀਂ ਹੁੰਦੀ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਸਦੈਵ ਚਹਿਲ-ਪਹਿਲ ਬਣੀ ਰਹਿੰਦੀ ਸੀ। ਇੱਕ ਦਿਨ ਸ੍ਰੀ ਅਨੰਦਪੁਰ ਸਾਹਿਬ ਨਗਰ ਵਿੱਚ ਇੱਕ ਕਲੰਦਰ ਇੱਕ ਭਾਲੂ ਲੈ ਕੇ ਆਇਆ। ਉਹ ਉਸ ਸਥਾਨ ਉੱਤੇ ਭਾਲੂ ਦੇ ਕਰਤੱਬ ਅਤੇ ਉਦਰ ਪੂਰਤੀ ਲਈ ਦਰਸ਼ਕਾਂ ਵੱਲੋਂ ਭਿਕਸ਼ਾ ਮੰਗ ਲੈਂਦਾ। ਉਸ ਨੂੰ ਗਿਆਤ ਹੋਇਆ ਕਿ ਇਸ ਨਗਰੀ ਦੇ ਸੁਆਮੀ ਬਹੁਤ ਉਦਾਰਚਿੱਤ ਹਨ। ਉਹ ਉਹਨਾਂ ਸਾਰਿਆਂ ਨੂੰ ਸਨਮਾਨਿਤ ਕਰਦੇ ਹਨ ਜੋ ਬਹਾਦਰੀ ਦੇ ਕਰਤੱਬ ਦਿਖਾਉਂਦਾ ਹੈ। ਸੋ ਉਹ ਗੁਰੂ ਦਰਬਾਰ ਵਿੱਚ ਮੌਜੂਦ ਹੋਇਆ ਅਤੇ ਪ੍ਰਾਰਥਨਾ ਕਰਨ ਲੱਗਾ ਕਿ ਤੁਸੀਂ ਅਵਕਾਸ਼ ਦੇ ਸਮੇਂ ਮੇਰਾ ਕਰਤੱਬ ਵੇਖੋ, ਮੈਂ ਵਿਸ਼ਾਲਕਾਏ ਭਾਲੂ ਵੱਲੋਂ ਮੱਲ ਲੜਾਈ ਕਰਦਾ ਹਾਂ। ਗੁਰੂ ਜੀ ਨੇ ਆਗਿਆ ਪ੍ਰਦਾਨ ਕੀਤੀ। ਇੱਕ ਵਿਸ਼ੇਸ਼ ਸਥਾਨ ਉੱਤੇ ਭਾਲੂ ਦੇ ਖੇਡਾਂ ਦਾ ਪ੍ਰਬੰਧ ਕੀਤਾ ਜਾਣਾ ਸੀ। ਭਾਲੂ ਨੇ ਭਾਂਤੀ-ਭਾਂਤੀ ਦੇ ਨਾਚ ਦਿਖਾਏ। ਅਖੀਰ ਵਿੱਚ ਕਲੰਦਰ ਦੇ ਨਾਲ ਹੋਇਆ ਮੱਲ ਯੁੱਧ। ਮੱਲ ਯੁੱਧ ਨੂੰ ਵੇਖ ਕੇ ਸਾਰੇ ਸਿੱਖ ਸੇਵਕ ਹੱਸਣ ਲੱਗੇ। ਗੁਰੂ ਜੀ ਨੂੰ ਚਵਨ ਚਵਰ ਕਰਨ ਵਾਲਾ ਭਾਈ ਕੀਰਤੀਆ ਬਹੁਤ ਜ਼ੋਰ ਵੱਲੋਂ ਖਿਲਖਿਲਾ ਕੇ ਹੱਸਿਆ। ਉਸ ਦੀ ਗੈਰ ਮਾਮੂਲੀ ਹੱਸੀ ਵੇਖ ਕੇ ਗੁਰੂ ਜੀ ਨੇ ਉਸ ਉੱਤੇ ਪ੍ਰਸ਼ਨ ਕੀਤਾ, "ਕੀਰਤੀਆ ਜੀ, ਤੁਸੀਂ ਜਾਣਦੇ ਹੋ ਇਹ ਭਾਲੂ ਕੌਣ ਹੈ?" ਇਸ ਉੱਤੇ ਕੀਰਤੀਆ ਸ਼ਾਂਤ ਹੋ ਕੇ ਕਹਿਣ ਲੱਗਾ, "ਨਹੀਂ ਗੁਰੂ ਜੀ, ਮੈਂ ਇਸ ਨੂੰ ਕਿਸ ਤਰ੍ਹਾਂ ਪਹਿਚਾਣ ਸਕਦਾ ਹਾਂ? ਮੈਂ ਕੋਈ ਅੰਤਰਜਾਮੀ ਤਾਂ ਨਹੀਂ।" ਗੁਰੂ ਜੀ ਨੇ ਦੱਸਿਆ, "ਇਹ ਭਾਲੂ ਤੁਹਾਡਾ ਪਿਤਾ ਹੈ।" ਇਹ ਜਵਾਬ ਸੁਣ ਕੇ ਭਾਈ ਕੀਰਤੀਆ ਜੀ ਬਹੁਤ ਵਿਆਕੁਲ ਹੋਇਆ ਅਤੇ ਗੁਰੂ ਜੀ ਵੱਲੋਂ ਕਹਿਣ ਲੱਗਾ, "ਮੇਰੇ ਪਿਤਾ ਤਾਂ ਗੁਰੂ ਘਰ ਦੇ ਸੇਵਕ ਹਨ। ਉਹ ਤੁਹਾਡੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਵਿੱਚ ਵੀ ਸੇਵਾ ਵਿੱਚ ਸਮਰਪਿਤ ਰਹਿੰਦੇ ਸਨ, ਜਿਵੇਂ ਕਿ ਤੁਸੀਂ ਵੀ ਜਾਣਦੇ ਹੋ। ਸਾਡੇ ਪੂਰਵਜ ਕਈ ਪੀੜ੍ਹੀਆਂ ਵੱਲੋਂ ਸਿੱਖੀ ਜੀਵਨ ਜੀ ਰਹੇ ਹਨ। ਜੇਕਰ ਪੂਰਨ ਸਮਰਪਿਤ ਸੇਵਕਾਂ ਨੂੰ ਮਰਨੋਪਰੰਤ ਭਾਲੂ ਦਾ ਜਨਮ ਹੀ ਮਿਲਦਾ ਹੈ ਤਾਂ ਫਿਰ ਗੁਰੂ ਘਰ ਦੀ ਸੇਵਾ ਕਰਨ ਦਾ ਕੀ ਮੁਨਾਫ਼ਾ?" ਭਾਈ ਕੀਰਤੀਆ ਜੀ ਦੀ ਜਗਿਆਸਾ ਅਤੇ ਦੁਵਿਧਾ ਸ਼ਾਂਤ ਕਰਨ ਲਈ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਪਿਤਾ ਜੀ ਸੇਵਾ ਵਿੱਚ ਨੱਥੀ ਰਹਿੰਦੇ ਸਨ, ਪਰ ਉਹਨਾਂ ਦੇ ਦਿਲ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸ਼੍ਰੇਸ਼ਠ ਸਿੱਖ ਹਾਂ। ਇਸ ਲਈ ਉਹ ਜਨ ਸਧਾਰਨ ਨੂੰ ਆਪਣੇ ਕੌੜੇ ਬਚਨਾਂ ਨਾਲ ਅਪਮਾਨਿਤ ਕਰ ਦਿੰਦੇ ਸਨ। ਇੱਕ ਦਿਨ ਕੁਝ ਬੈਲ ਗੱਡੀਆਂ, ਜਿਸ ਵਿੱਚ ਗੁੜ ਲੱਦਿਆ ਹੋਇਆ ਸੀ, ਆਪਣੇ ਗੰਤਵੀ ਦੇ ਵੱਲ ਜਾ ਰਹੀਆਂ ਸਨ। ਇਹਨਾਂ ਦੇ ਚਾਲਕਾਂ ਨੂੰ ਜਦੋਂ ਪਤਾ ਹੋਇਆ ਕਿ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਚਾਰ ਦੌਰੇ ਉੱਤੇ ਆਏ ਹੋਏ ਸਨ, ਤਾਂ ਉਹ ਤੁਰੰਤ ਆਪਣੀਆਂ ਬੈਲ ਗੱਡੀਆਂ ਚੱਲਦੇ ਹੋਏ ਦਰਸ਼ ਛੱਡ ਕੇ ਦਰਸ਼ਨਾਂ ਲਈ ਆਏ। ਉਸ ਸਮੇਂ ਤੁਹਾਡੇ ਪਿਤਾ ਜੀ ਵੱਲੋਂ ਉਹਨਾਂ ਨੇ ਅਨੁਰੋਧ ਕੀਤਾ ਕਿ ਸਾਨੂੰ ਵੀ ਪ੍ਰਸ਼ਾਦ ਦੇਣ ਦੀ ਕਿਰਪਾ ਕਰੋ। ਉਹ ਉਸ ਸਮੇਂ ਸੰਗਤ ਵਿੱਚ ਪ੍ਰਸ਼ਾਦ ਹੀ ਵੰਡ ਰਹੇ ਸਨ। ਉਹਨਾਂ ਨੇ ਇਸ ਮੈਲੇ ਕੁਚੈਲੇ ਕੱਪੜੇ ਵਾਲੇ ਗੁਰੂ ਦੇ ਸਿੱਖਾਂ ਨੂੰ ਕਠੋਰ ਸ਼ਬਦ ਵਿੱਚ ਕਿਹਾ, "ਪਿੱਛੇ ਹਟ ਕੇ ਖੜ੍ਹੇ ਰਹੋ, ਵਾਰੀ-ਵਾਰੀ ਆਉਣ ਉੱਤੇ ਪ੍ਰਸ਼ਾਦ ਮਿਲੇਗਾ।" ਪਰ ਉਹ ਸਿੱਖ ਜਲਦੀ ਵਿੱਚ ਸਨ, ਕਿਉਂਕਿ ਉਹਨਾਂ ਦੀਆਂ ਬੈਲ ਗੱਡੀਆਂ ਚੱਲਦੇ ਹੋਏ ਅੱਗੇ ਵਧਦੀਆਂ ਜਾ ਰਹੀਆਂ ਸਨ। ਅੰਤ ਉਹਨਾਂ ਨੇ ਫਿਰ ਅੱਗੇ ਵਧ ਕੇ ਪ੍ਰਸ਼ਾਦ ਪ੍ਰਾਪਤ ਕਰਨ ਦਾ ਯਤਨ ਕੀਤਾ। ਇਸ ਵਾਰ ਤੁਹਾਡੇ ਪਿਤਾ ਗੁਰਦਾਸ ਜੀ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਫਟਕਾਰ ਲਗਾਈ ਤੇ ਕਿਹਾ, "ਕਿਉਂ ਰਿੱਛ ਦੀ ਤਰ੍ਹਾਂ ਅੱਗੇ ਵਧਦੇ ਚਲੇ ਆ ਰਹੇ ਹੋ? ਧੀਰਜ ਕਰੋ, ਪ੍ਰਸ਼ਾਦ ਮਿਲ ਜਾਏਗਾ।"
ਇਸ ਉੱਤੇ ਉਹਨਾਂ ਸਿੱਖਾਂ ਨੇ ਉੱਥੇ ਹੀ ਗਿਰੇ ਹੋਏ ਪ੍ਰਸ਼ਾਦ ਦਾ ਇੱਕ ਕਣ ਚੁੱਕ ਕੇ ਬਹੁਤ ਸ਼ਰਧਾ ਵੱਲੋਂ ਸੇਵਨ ਕਰ ਲਿਆ ਅਤੇ ਜਾਂਦੇ ਹੋਏ ਕਿਹਾ, ਅਸੀਂ ਰਿੱਛ ਨਹੀਂ, ਤੁਸੀਂ ਰਿੱਛ ਹੋ, ਜੋ ਭਗਤ ਜਨਾਂ ਵੱਲੋਂ ਅਭਦਰ ਸੁਭਾਅ ਕਰਦੇ ਹੋ। ਬਸ ਉਹੀ ਸਰਾਪ ਤੁਹਾਡੇ ਪਿਤਾ ਨੂੰ ਭਾਲੂ ਜਨਮ ਵਿੱਚ ਮਰਨ ਉਪਰੰਤ ਲੈ ਆਇਆ। ਪਰ ਉਹ ਗੁਰੂ ਦੇ ਸਿੱਖ ਸਨ, ਇਸ ਲਈ ਹੁਣ ਚੰਗੇ ਕਰਮ ਫਲ ਦੇ ਕਾਰਨ ਗੁਰੂ ਦਰਬਾਰ ਵਿੱਚ ਮੌਜੂਦ ਹੋਏ ਹਨ। ਇਹ ਵਰਤਾਂਤ ਸੁਣ ਕੇ ਭਾਈ ਕੀਰਤੀਆ ਜੀ ਗੁਰੂ ਜੀ ਦੇ ਚਰਨਾਂ ਵਿੱਚ ਲੇਟ ਗਏ ਅਤੇ ਪ੍ਰਾਰਥਨਾ ਕਰਕੇ ਕਹਿਣ ਲੱਗੇ, ਹੇ ਗੁਰੂ ਜੀ, ਕਿਵੇਂ ਵੀ ਹੋਵੇ ਮੇਰੇ ਪਿਤਾ ਜੀ ਨੂੰ ਮਾਫ਼ ਕਰਕੇ ਮੁਕਤੀ ਪ੍ਰਦਾਨ ਕਰੋ। ਗੁਰੂ ਜੀ ਨੇ ਭਗਤ ਦੇ ਅਨੁਰੋਧ ਦੇ ਕਾਰਨ ਉਸ ਕਲੰਦਰ ਵੱਲੋਂ ਉਹ ਭਾਲੂ ਖਰੀਦ ਲਿਆ ਅਤੇ ਕੜਾਹ ਪ੍ਰਸ਼ਾਦ ਤਿਆਰ ਕਰਵਾ ਕੇ ਸਾਰੀ ਸੰਗਤ ਨੂੰ ਉਸ ਦੇ ਕਲਿਆਣ ਲਈ ਅਰਦਾਸ ਕਰਨ ਲਈ ਕਿਹਾ। ਜਿਵੇਂ ਹੀ ਅਰਦਾਸ ਖਤਮ ਹੋਈ ਅਤੇ ਭਾਲੂ ਨੂੰ ਪ੍ਰਸ਼ਾਦ ਖਵਾਇਆ ਗਿਆ, ਜਿਵੇਂ ਹੀ ਭਾਲੂ ਨੇ ਪ੍ਰਸ਼ਾਦ ਦਾ ਸੇਵਨ ਕੀਤਾ, ਉਹ ਕੁਝ ਦੇਰ ਵਿੱਚ ਹੀ ਸਰੀਰ ਤਿਆਗ ਗਿਆ ਅਤੇ ਬੈਕੁੰਠ ਧਾਮ ਨੂੰ ਚਲਾ ਗਿਆ। ਗੁਰੂ ਜੀ ਨੇ ਇਸ ਭਾਲੂ ਨੂੰ ਮਨੁੱਖਾਂ ਦੀ ਤਰ੍ਹਾਂ ਅੰਤਿਮ ਸੰਸਕਾਰ ਕੀਤਾ। ਵਾਹਿਗੁਰੂ ਜੀ।